ਦੀ ਵੀਡੀਓ ਹੈਗੀ ਆ ਤਿੰਨ ਨੰਬਰ ਸ਼ੈੱਡ ਦੇ ਨਾਲ ਕਨੈਕਟਡ। ਇਹ ਹੈਗੀਆਂ ਕੂਲਿੰਗ ਪੈਡਾਂ, ਜਿਵੇਂ ਕੂਲਰ ਦੇ ਆਸੇ-ਪਾਸੇ ਕੂਲਿੰਗ ਪੈਡਾਂ ਲੱਗੀਆਂ ਹੁੰਦੀਆਂ, ਇਸ ਤਰ੍ਹਾਂ ਇਹ 'ਤੇ ਪਾਣੀ ਪੈ ਕੇ ਠੰਡੀ ਹਵਾ ਅੰਦਰ ਜਾਂਦੀ ਹੈ ਅਤੇ ਮੂਹਰੇ ਪੱਖੇ ਗਰਮ ਹਵਾ ਬਾਹਰ ਕੱਢੀ ਜਾਂਦੇ ਆ। ਤਿੰਨ ਨੰਬਰ ਸ਼ੈੱਡ ਦੀ ਵੀਡੀਓ ਆ ਇਹ। ਅਗਲੀ ਵੀਡੀਓ ਆਪਾਂ ਦੋ ਨੰਬਰ ਸ਼ੈੱਡ ਚਾਹੇ ਇੱਕ ਨੰਬਰ ਸ਼ੈੱਡ ਦੀ ਪਾਵਾਂਗੇ, ਪਹਿਲਾਂ ਤਿੰਨ ਨੰਬਰ ਸ਼ੈੱਡ ਦੀ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਕੀ ਹੈ। ਦੇਖੋ, ਐਸੇ ਦਸ ਦਸ ਕਾ ਲੜ ਲਗਾ ਕੇ ਰੱਖਤੇ हैं। ਐਸ ਇਸ ਤਰ੍ਹਾਂ ਮਸ਼ੀਨਾਂ ਦਾ ਆਂਡਾ ਆਉਂਦਾ ਗਾ ਅਤੇ ਲੇਬਰ ਚੱਕਦੀ ਹੈਗੀ ਇਸ ਤਰ੍ਹਾਂ ਟਰੇਆਂ ਮੇ। ਉਹ ਲੱਗਿਆ ਪਾਣੀ ਵਾਲੀਆਂ ਟੈਂਕੀਆਂ, ਪਾਣੀ ਜਾਂਦਾ ਮੁਰਗੀਆਂ ਨੂੰ। ਦਾਣੇ ਬਿਨਾਂ ਸਾਰ ਲੈਂਦੀਆਂ ਮੁਰਗੀਆਂ, ਪਾਣੀ ਬਿਨਾਂ ਨਹੀਂ। ਆਟੋਮੈਟਿਕ ਸਾਰੀਆਂ ਮਸ਼ੀਨਾਂ ਨੇ, ਉਹਨਾਂ ਦੇ ਬਟਨ ਦਿਖਾਵਾਂ। ਇਹ ਹੈਗੀ ਆ ਜੀ ਕੂਲਿੰਗ ਪੈਡਾਂ ਦੀ ਮਸ਼ੀਨ ਵੀ ਕਿੰਨੇ ਡਿਗਰੀ ਆ, ਕਿੰਨੇ ਕਿਵੇਂ। ਇਹ 'ਤੇ ਅਲਾਰਮ ਵੱਜਦਾ ਵੀ ਆਹ ਇੱਥੇ ਪ੍ਰੋਬਲਮ ਆ, ਵੀ ਆਹ ਦੀ ਚੈੱਕ ਕਰੋ। ਅਤੇ ਇਹਨਾਂ ਸੁੱਚਾਂ ਦੇ ਰਾਹੀਂ ਜੋ ਰਾਸਤੇ ਮੇ ਟਰਾਲੀ ਜਾ ਰਹੀ ਆ, ਉਹ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ। ਇਹ ਤੋਂ ਅੱਗੇ ਜਾਂਦੀ ਆ, ਇਹ ਤੋਂ ਵਾਪਸ ਆਉਂਦੀ ਆ, ਇਹ ਤੋਂ ਦਾਣਾ ਭਰਿਆ ਜਾਂਦਾ, ਉਹਨਾਂ ਦੇ ਵਿੱਚ ਫੀਡ ਭਰੀ ਜਾਂਦੀ ਹੈਗੀ। ਇਹ ਸੁੱਚਾਂ ਨੇ ਅਤੇ ਇਹ ਲੰਗੜੀਆਂ ਮੁਰਗੀਆਂ ਨੇ, ਜੋ ਲੰਗੜੀ ਹੋ ਜਾਂਦੀ ਹੈ, ਤੁਰਿਆ ਨਹੀਂ ਜਾਂਦਾ, ਉਹਨੂੰ ਇੱਥੇ ਫੀਡ 'ਤੇ ਪਾਣੀ ਪਾਇਆ ਜਾਂਦਾ ਗਾ। ਬਾਕੀ ਦਿਖਾਵਾਂਗੇ। ਤਿੰਨ ਕੇਜ ਨੇ, ਇੱਕ, ਦੋ, ਤਿੰਨ, ਤਿੰਨ ਲਾਈਨਾਂ ਨੇ ਇਹਨਾਂ ਦੇ, ਛੇ ਛੇ ਫੀਡਰ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇਵਾਂ ਸਾਰਿਆਂ ਤੋਂ ਉੱਪਰ। ਦੇਖੋ, ਆਂਡੇ ਹੀ ਆਂਡੇ ਆ ਰਹੇ ਨੇ, ਪਟੇ ਦੇ ਰਾਹੀਂ ਆਂਡਾ ਉੱਤੇ ਜਾਂਦਾ ਗਾ ਅਤੇ ਆਹ ਫੀਡਰਾਂ ਦੇ ਵਿੱਚ ਫੀਡ ਪਾਈ ਜਾਂਦੀ ਆ ਅਤੇ ਵਿਚਾਲੇ ਪਾਈਪ ਨਿੱਪਲ ਲੱਗੇ ਹੋਏ ਆ, ਜਿਹਦੇ ਰਾਹੀਂ ਮੁਰਗੀ ਪਾਣੀ ਪੀਂਦੀ ਆ। ਪਰ ਫੀਡ ਬਿਨਾਂ ਮੁਰਗੀ ਸਾਰ ਲੂ ਕਹਿੰਦੇ, ਪਾਣੀ ਬਿਨਾਂ ਇੱਕ ਮਿੰਟ ਨਹੀਂ ਸਾਰਦੀ। ਜੇ ਦਸ ਮਿੰਟ ਵੀ ਪਾਣੀ ਬੰਦ ਹੋ ਗਿਆ, ਦੇਸਾਂ ਦੀਆਂ ਮੁਰਗੀਆਂ ਮੁਰਗੀਆਂ ਮਰ ਜਾਣਗੀਆਂ। ਘੱਟੋ ਘੱਟ ਸੌ ਦੇ ਵਿੱਚੋਂ ਪੱਚੀ ਮੁਰਗੀਆਂ ਮਰ ਜਾਣਗੀਆਂ ਜੇਕਰ ਦਸ ਮਿੰਟ ਪਾਣੀ ਬੰਦ ਕਰਦੇ ਹਾਂ। ਜੇ ਅੱਧਾ ਪੌਣਾ ਘੰਟਾ ਰਹਿ ਗਿਆ ਤਾਂ ਫਿਰ ਪੰਜਾਹ ਪਰਸੈਂਟ ਉੱਡ ਜਾਂਦੀ ਹੈਗੀ। ਦੇਖੋ, ਮੁਰਗੀ ਕਿਸ ਤਰ੍ਹਾਂ ਐਂ ਦਾਣਾ ਅਤੇ ਪਾਣੀ ਪੀਂਦੀ ਆ ਫੀਡਰਾਂ ਦੇ ਵਿੱਚੋਂ। ਲਾਈਟ ਲਗਾ ਕੇ ਰੱਖਣੀ ਪੈਂਦੀ ਆ। ਰਾਤ ਨੂੰ ਦਸ ਵਜੇ ਲਾਈਟ ਬੰਦ ਕਰ ਦਿੰਦੇ ਹੈਗੇ। ਲਾਈਟ ਬੰਦ ਕਰੇ ਤੋਂ ਬਾਅਦ ਮੁਰਗੀ ਆਂਡਾ ਦਿੰਦੀ ਆ ਅਤੇ ਦਾਣਾ ਖਾਣਾ ਬੰਦ ਕਰਦੀ ਆ। ਸੁਬਾਹ ਚਾਰ ਵਜੇ ਲਾਈਟ ਚਲਾ ਦਿੰਦੇ ਹਾਂ, ਫਿਰ ਮੁਰਗੀ ਫੀਡ ਖਾਂਦੀ ਆ। ਫੀਡ ਦੇ ਗੇੜੇ ਸੁਬਾਹ ਚਾਰ ਵਜੇ, ਨੌ ਵਜੇ, ਦੋ ਵਜੇ, ਹੁਣ ਸ਼ਾਮ ਨੂੰ ਚਾਰ ਵਜੇ, ਸ਼ਾਮ ਨੂੰ ਛੇ ਵਜੇ, ਸ਼ਾਮ ਨੂੰ ਦਸ ਵਜੇ, ਇਸ ਤਰ੍ਹਾਂ ਲਾਈਟ ਦੇ ਵਿੱਚ ਵਿੱਚ ਫੀਡਾਂ ਦਾ ਗੇੜਾ ਲਗਾਇਆ ਜਾਂਦਾ। ਆਹ ਦੇਖੋ, ਜਿਵੇਂ ਆਹ ਮੁਰਗੀ ਆ, ਇਹ ਮਰੀ ਹੋਈ ਆ। ਇਹ ਪਿੰਜਰੇ ਦੇ ਵਿੱਚੋਂ ਬਾਹਰ ਕੱਢਣੀ ਬਹੁਤ ਜ਼ਰੂਰੀ ਆ, ਕਿਉਂਕਿ ਨਹੀਂ ਇਹ ਤੋਂ ਹੋਰ ਮੁਰਗੀ ਨੂੰ ਬਿਮਾਰੀ ਲੱਗ ਜਾਂਦੀ ਆ। ਇਸ ਲਈ ਡੇਲੀ ਇਹ ਇਹਨਾਂ ਮੁਰਗੀਆਂ ਦੇ ਵਿੱਚੋਂ ਦਸ ਬਾਰਾਂ ਮੁਰਗੀਆਂ ਬਾਹਰ ਕੱਢਣੀਆਂ ਪੈਂਦੀਆਂ, ਮਾਰੀ ਜਾਂਦੀਆਂ ਨੇ ਇੱਕ ਦੂਜੇ ਨੂੰ। ਇਹ ਹੈ ਟਰਾਲੀ ਫੀਡ ਵਾਲੀ।
ਜਿਹੜੀ ਕਹਿੰਦੇ ਵੀ ਬਟਨਾਂ ਦੇ ਨਾਲ ਅੱਗੇ ਪਿੱਛੇ ਜਾਂਦੀ ਆ, ਉਹ ਭਰੀ ਉੱਪਰੋਂ ਭਰੀ ਜਾਂਦੀ ਆ ਆਟੋਮੈਟਿਕ। ਆ ਦੇਖੋ, ਇਹਨਾਂ ਦੇ ਵਿੱਚ ਫੀਡ ਹੁੰਦੀ ਆ, ਫੀਡ ਦੇ ਰਾਹੀਂ ਆ ਫੀਡਰ ਆ, ਫੀਡ ਪਾਈ ਜਾਂਦੇ ਆ। ਜੇਕਰ ਇਸ ਨੂੰ ਆਹ ਕੇਜ ਆ, ਇਹਨੂੰ ਵਧਾ ਦਿਆਂਗੇ ਤਾਂ ਫੀਡ ਵੱਧ ਪੈਣ ਲੱਗ ਜੂ। ਦੇਖੋ, ਪਿੱਛੇ ਫੀਡ ਇੰਨੀ ਆ, ਆਹ ਹੁਣ ਵਧਾ ਤੀ ਤੇ ਫੀਡ ਵੱਧ ਪੈਣ ਲੱਗ ਗਈ। ਇਸ ਤਰ੍ਹਾਂ ਇਹ ਫੀਡ ਪੈਂਦੀ ਹੈਗੀ ਫੀਡਰਾਂ ਦੇ ਵਿੱਚ। ਬਾਕੀ ਹੋਰ ਵੀ ਚੀਜ਼ਾਂ, ਇਹਦੀ ਆ ਜਾ ਰਹੀ ਹੈ ਟਰਾਲੀ, ਦੇਖੋ ਤੁਸੀਂ। ਉਹ ਬੁਰਸ਼ ਲੱਗੇ ਹੋਏ ਇਹਨਾਂ ਦੇ, ਜੋ ਆਂਡੇ ਵਾਲਾ ਪਟਾ ਹੈ ਵਹਾਂ ਸੇ ਸਾਫ਼ ਕਰਦੀਆਂ ਜਾਂਦੀਆਂ ਨਾਲ ਦੀ ਨਾਲ। ਤੇ ਹੋਰ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਸਾਈਡਾਂ ਤੇ ਕੂਲਿੰਗ ਫੜਾ ਕੂਲਰ ਵਾਂਗੂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਪਾਣੀ ਪੈਂਦਾ ਤੇ ਠੰਡੀ ਹਵਾ ਅੰਦਰ ਆਉਂਦੀ ਹੈਗੀ, ਕਿਉਂਕਿ ਬਾਹਲੀ ਗਰਮੀ ਮੁਰਗੀ ਝੱਲਦੀ ਨਹੀਂ, ਇਹਨਾਂ ਨੂੰ ਠੰਡੀ ਹਵਾ ਰੱਖਣੀ ਪੈਂਦੀ, ਇਸ ਲਈ ਇਸ ਨੂੰ ਏਸੀ ਕੇਜ ਕਹਿੰਦੇ ਹੈਗੇ। ਆਹ ਆ ਗਏ ਪੱਖੇ, ਜਹਾਜ਼ੀ ਪੱਖੇ ਨੇ। ਇਹਨਾਂ ਦੀ ਸਪੀਡ ਬਹੁਤ ਜ਼ਿਆਦਾ, ਘੁੰਮਦੇ ਘੱਟ ਆ ਤੇ ਹਵਾ ਬਹੁਤ ਜ਼ਿਆਦਾ ਬਾਹਰ ਮਾਰਦੇ ਆ। ਗਰਮ ਹਵਾ ਇਹਨਾਂ ਨੇ ਬਾਹਰ ਕੱਢੀ ਜਾਣੀ ਆ ਤੇ ਉੱਧਰੋਂ ਠੰਡੀ ਹਵਾ ਮੁਰਗੀ ਨੂੰ ਆਉਂਦੀ ਜਾਣੀ ਆ। ਇਹ ਲੱਗੇ ਹੋਏ ਨੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਦੂਣੀ ਦਸ, ਦਸ ਪੱਖੇ ਨੇ। ਤੇ ਆਹ ਰੇਹ ਵਾਲੇ ਬਟੇ ਨੇ, ਇਹ ਮੁਰਗੀ ਦੇ ਨੀਚੇ ਲੱਗਿਆ ਹੋਇਆ ਬਟਾ। ਦੇਖੋ, ਉੱਥੇ ਬਿੱਠਾਂ ਕਰੀ ਜਾਂਦੇ ਆ ਮੁਰਗੀ ਉਹ ਪਟੇ ਦੇ ਰਾਹੀਂ। ਜਦੋਂ ਇਹ ਵੀ ਇਹਦੀਆਂ ਸੁੱਚਾਂ ਆਹ ਸੇ, ਇਹਦੇ ਰਾਹੀਂ ਇਹ ਚੱਲਦੀ ਆ। ਦੇਖੋ, ਇਹਦੇ ਰਾਹੀਂ ਚੱਲ ਕੇ ਇਹ ਪਟਾ ਐਂ ਘੁੰਮ ਘੁੰਮ ਇੱਥੇ ਸਿੱਟੀ ਜਾਂਦਾ ਆਹ ਪਟੇ ਤੇ, ਨੀਚੇ ਵਾਲੇ ਤੇ। ਨੀਚੋਂ ਪਟਾ ਚੱਲਦਾ ਚੱਲਦਾ, ਤਿੰਨਾਂ ਕੇਜਾਂ ਤੇ ਲੱਗਿਆ ਹੋਇਆ, ਚੱਲਦਾ ਚੱਲਦਾ ਕਿੱਥੇ ਜਾਂਦਾ ਹੈਗਾ, ਆਟੋਮੈਟਿਕ ਟਰਾਲੀ ਭਰਦੀ ਆ। ਦੇਖੋ, ਉੱਥੋਂ ਐਂ ਜਾਂਦਾ, ਕਿਉਂ ਉੱਥੇ ਖੜਾ ਕੇ ਟਰਾਲੀ ਭਰਦੀ ਹੈਗੀ। ਉਹ ਪਟਾ ਇੱਥੋਂ ਐਂ ਐਂ ਰੇਹ ਜਾਈ ਜਾਂਦਾ। ਉਹ ਬਾਕੀ ਰੇਹ ਪਿਆ ਗਾ ਮੁਰਗੀਆਂ ਦਾ, ਜਿਹਦੇ ਵਿੱਚ ਦਵਾਈ ਪਾ ਕੇ ਸੁਕਾਇਆ ਜਾਂਦਾ। ਸਾਢੇ ਤਿੰਨ ਸੌ ਦਾ ਗੱਟਾ ਹੈਗਾ, ਟਰਾ ਛੇ ਗੱਟੇ ਟਰਾਲੀ ਦੇ ਬਰਾਬਰ ਕੰਮ ਕਰਦੇ ਨੇ। ਹੋਰ ਵੀ ਬਹੁਤ ਕੁਝ ਆ, ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਆਪਾਂ ਸ਼ੈੱਡ ਨੰਬਰ ਦੋ ਚਾਹੇ ਇੱਕ, ਇਹ ਹੈਗਾ ਸ਼ੈੱਡ ਨੰਬਰ ਤਿੰਨ। ਬਾਕੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਸ਼ੇਅਰ ਲਾਈਕ ਨਾਲ ਹੀ ਹੋਰ ਵੀਡੀਓ ਪਾਵਾਂਗੇ। ਤੁਸੀਂ ਆਪਣੀ ਸ਼ਕਲ ਦੇਖੋ, ਮੈਂ ਆ ਜਿਹੜਾ ਵੀਡੀਓ ਪਾਉਣਾ ਗਾ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਸ਼ੇਅਰ ਜਿੱਦਾਂ ਬਹੁਤ ਜ਼ਰੂਰੀ ਹੈ, ਜਿੰਨੇ ਵਿਊ ਆਉਣਗੇ ਮੇਰਾ ਪੇਜ ਮੋਨੀਟਾਈਜ਼ ਹੋਊਗਾ, ਤਾਂ ਮੈਂ ਆਟੋਮੈਟਿਕ ਕੋਈ ਵਧੀਆ ਤੋਂ ਵਧੀਆ ਵੀਡੀਓ ਪਾਊਂਗਾ। ਧੰਨਵਾਦ ਦੋਸਤੋ ਸਾਡੀ ਵੀਡੀਓ ਦੇਖਣ ਲਈ।